ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਜਿਹੜੇ ਭੈਣ ਭਰਾਵਾਂ ਨੇ Himat TV YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਕਾਫੀ ਪਸ਼ੂ ਰੱਖੇ ਹੋਏ ਆ ਵੀਰ ਦੇ, ਲਗਭਗ 9-10 ਦੇ ਕਰੀਬ ਟੋਟਲ ਪਸ਼ੂ ਆ। ਤੇ ਅੱਜ ਦੀ ਜਿਹੜੀ ਖਾਸ ਵੀਡੀਓ ਹੈ, ਆ ਜਿਹੜੀ ਸਕਰੀਨ ਦੇ ਸਾਹਮਣੇ ਤੁਸੀਂ ਵਹਿੜ ਵੇਖ ਰਹੇ ਆ, ਕ੍ਰੋਸ ਅੰਗ ਦੀ ਵਹਿੜ ਆ, ਸੋਹਣੀ ਵਹਿੜ ਆ, ਕੱਦ ਕਾਠ ਵਾਲੀ ਹੈ, ਵਜਨ ਵਾਲੀ ਹੈ। ਇਨਫੋਰਮੇਸ਼ਨ ਲੈ ਦੇਣਾ, ਇਹ ਬਾਈ ਦੀ ਸੇਲ ਹੈ, ਵਿਕਾਊ ਹੈ। ਗੱਲਾਂ ਬਾਤਾਂ ਵੀਰ ਨਾਲ ਕਰਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸਿਓ ਜੀ।
ਨਾਮ ਰਾਮ ਸਿੰਘ ਜੀ, ਚੜੈਕ ਦੇ ਕੋਠੇ ਪਿੰਡ ਆ, ਜ਼ਿਲ੍ਹਾ ਮੋਗਾ। ਤਹਿਸੀਲ ਮੋਗਾ।
ਚੜੈਕ ਦੇ ਕੋਠੇ ਕਿਹੜੇ ਆ ਵੱਜਦੇ ਆ ਇਹ?
ਚੜੈਕ ਦੇ ਕੋਠੇ ਵੱਜਦੇ ਆ ਖੋਸਿਆਂ ਦੇ।
ਖੋਸਿਆਂ ਦੇ।
ਹਾਂਜੀ।
ਫੋਨ ਨੰਬਰ ਦੱਸ ਦਈਏ।
8729055576, 8729055576।
ਕਿੰਨਵਾਂ ਸੂਆ ਬਾਈ?
ਤੇ ਦੂਜੇ ਉੱਤੇ ਚਲਾ ਦੋਗੇ ਨਾ ਨੰਬਰ?
ਹੂੰ ਹੂੰ
ਠੀਕ, ਇਹ ਹੈਗਾ ਬਾਈ ਦੂਜਾ ਸੂਆ ਸੂਣੀ ਹੈ।
ਦੂਜਾ ਸੂਆ।
ਹਾਂ।
ਕਿੰਨੇ ਕੁ ਦਿਨ ਲੈ ਜੂ?
ਦਿਨ ਵਾ 5-4 ਦਿਨ ਲਊਗੀ ਬਾਈ।
ਪਹਿਲੇ ਸੂਏ ਕਿੰਨਾ ਕੁ ਦੁੱਧ ਦੇਗੀ?
ਪਹਿਲੇ ਸੂਏ ਦਿੱਤਾ 17-18 ਲੀਟਰ ਬਾਈ।
17-18।
ਹਾਂ।
ਸੀਲ ਸਾਊ ਕਿੱਦਾਂ ਬਾਈ?
ਸੀਲ ਸਾਊ ਦਾ ਬਹੁਤ ਆ ਬਾਈ, ਜਿਵੇਂ ਮਰਜ਼ੀ ਹੱਥ ਫੇਰੀ ਜਾ, ਜਿਵੇਂ ਮਰਜ਼ੀ ਕਰੀ ਜਾ ਨਾ, ਇਹਦਾ ਹਿੱਲੇ ਤੋਂ ਨਹੀਂ ਹਿਲਦੀ, ਇੰਨੀ ਸੀਲ ਆ।
ਆ ਤੁਸੀਂ ਵੇਖ ਸਕਦੇ ਆ। ਠੀਕ ਹੈ ਦੋਸਤੋ, ਬਾਈ ਕਹਿੰਦਾ ਤਾਂ ਧੱਕਾ ਲਾਏ ਤੋਂ ਨਹੀਂ ਹਿਲਦੀ, ਇੰਨੀ ਸੀਲ ਹੈ।
ਇਧਰ ਸੀਲ ਨੂੰ ਤਾਂ ਜਿਵੇਂ ਮਰਜ਼ੀ ਬੈਠਾ ਰਹਾ ਥੱਲੇ ਇਹਦੇ।
ਠੀਕ ਹੈ।
ਆ ਵੇਖ ਲੈ, ਜਿਵੇਂ ਮਰਜ਼ੀ, ਸੀਲ ਤਾਂ ਬਾਹਲੀ ਆ।
ਕੱਢੀਏ। ਕੱਢੀਏ ਬਾਹਰ ਨੂੰ, ਤੋਰ ਕੇ ਵਿਖਾ ਦਈਏ। ਸੀਲ ਤਾਂ ਦੋਸਤੋ ਬਾਈ ਕਹਿੰਦਾ ਬਾਹਲੀ ਆ, ਤੁਸੀਂ ਵੇਖਿਆ ਹੀ ਆ। ਧੱਕਾ ਮਾਰ ਕੇ ਬਾਈ ਨੇ ਪਰੇ ਨੂੰ ਕੀਤੀ ਹੈ ਤੇ ਤਾਂ ਵੀ ਪੈਰ ਨਹੀਂ ਚੱਕਦੀ। ਦੂਜੇ ਸੂਏ ਸੂੰਦੀ ਆ, 17-18 ਕਿਲੋ ਦੁੱਧ ਬਾਈ ਦੱਸਦਾ ਕਿ ਪਹਿਲੇ ਸੂਏ ਚੋਇਆ। ਦੂਜਾ ਸੂਆ, ਕ੍ਰੋਸ ਅੰਗ ਦੀ ਵਹਿੜ, ਦੁੱਧ ਮੱਝਾਂ ਵਰਗਾ ਹੀ ਹੋਊਗਾ, ਕਿਉਂਕਿ ਤੁਹਾਨੂੰ ਵੀ ਪਤਾ ਕ੍ਰੋਸ ਵਹਿੜਾਂ ਹੋ ਗਈਆਂ, ਜਰਸੀ ਹੋ ਗਈਆਂ, ਸਾਹੀਵਾਲ ਹੋ ਗਈਆਂ, ਇਹਨਾਂ ਦੀ ਫੈਟ HF ਦੇ ਮੁਕਾਬਲੇ ਵੱਧ ਆਉਂਦੀ ਆ, ਦੁੱਧ ਇਹਨਾਂ ਦਾ ਮੱਝ ਵਰਗਾ ਹੀ ਹੁੰਦਾ। ਕੱਦ ਕਾਠ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ, ਵਜਨ ਵਜਨ ਬਹੁਤ ਹੈ, ਮੱਝਾਂ ਵਰਗਾ ਪਿੱਠ ਬੜਾ, ਹਵਾਨੇ ਦੀ ਤਿਆਰੀ ਬਹੁਤ ਹੈ, ਸੋਹਣਾ ਵੱਡਾ ਹਵਾਨਾ ਤਿਆਰ ਕੀਤਾ, ਥਣਾਂ ਦੀ ਸਾਫ ਸੁਥਰੀ ਹੈ, ਸਾਈਡਾਂ 'ਚ ਵਲ ਢਿੱਲ ਹਜੇ ਕਾਫੀ ਬਾਕੀ ਆ, ਬਾਕੀ 5-4 ਦਿਨ ਬਾਈ ਦੱਸਦਾ ਲੈ ਜੂਗੀ।
ਉਵੇਂ ਐ ਬਣੂਗੀ ਵੀ ਹਜੇ ਨਾ, ਹੈਗੀ ਆ ਹਜੇ ਢਿੱਲ ਬਹੁਤ ਹਜੇ।
ਆ ਸਾਰੀ ਵਲ ਢਿੱਲ ਕੱਢ ਕੇ ਸੂਣਾ, 5-4 ਦਿਨਾਂ ਤਾਈਂ ਸੋਹਣਾ ਵੱਡਾ ਜ਼ਬਰਦਸਤ ਹਵਾਨਾ ਤਿਆਰ ਕਰਕੇ ਸੂ ਕਰਮਾਂ ਵਾਲੀ।
ਆ ਜਾ।
17-18 ਕਿਲੋ ਦੁੱਧ ਬਾਈ ਦੱਸਦਾ ਪਹਿਲੇ ਸੂਏ ਪਲੂਣ ਵਹਿੜ ਥੱਲੋਂ ਚੋਇਆ, ਦੂਜੇ ਸੂਏ ਹੁਣ ਸੂਣ ਨੂੰ ਤਿਆਰ ਹੈ।
ਥਣਾਂ ਦੀ ਸੋਹਣੀ ਸਾਫ ਸੁਥਰੀ ਹੈ, ਹੱਥ ਦੀ ਚਵਾਈ ਵਾਲਾ ਥਣ। ਬਾਕੀ ਰੋਕ ਕੇ ਥਣ ਤੁਹਾਨੂੰ ਨੇੜ ਤੋਂ ਵੀ ਚੈੱਕ ਕਰਾ ਦੇਣਾ।
ਥਣ ਚੈੱਕ ਕਰਾ ਦੇ, ਥਣ ਤਾਂ ਬਹੁਤ ਸੋਹਣਾ ਲੱਗਾ ਨਾ।
ਮੱਝ ਵਾਲਾ ਮੋਟਾ ਹੱਥ ਦੀ ਚੁਆਈ ਵਾਲਾ ਜਾਨ ਵਾਲਾ ਥਣ ਹੈ। ਹਵਾਨੇ ਤੇ ਬਰੀਕ ਬਰੀਕ ਵੇਂਜ ਵੀ ਚੰਗੀਆਂ।
ਥਣ ਤਾਂ ਵੇਖ ਲਾ ਜਿਵੇਂ ਬਹੁਤ ਵਧੀਆ ਥਣ ਤਾਂ ਲੱਗਾ।
ਹਾਂ, ਥਣ ਪੂਰੇ ਚੰਗੇ, ਰੋਗ ਰੋਗ ਦੇ ਥਣ ਆ, ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ ਆ। ਹਵਾਨੇ ਦੇ ਦੋਨੇ ਪਾਸੇ ਬਰੀਕ ਬਰੀਕ ਚੰਗੀਆਂ ਵੇਂਜ ਆ। ਜਿੱਦਣ ਵੈੜ ਦਿਨਾਂ ਤੇ ਤਿਆਰ ਹੋ ਜਾਂਦੀ, ਹਵਾਨਾ ਦੁੱਧ ਨਾਲ ਬੌਲੇ ਨਾਲ ਭਰ ਲੈਂਦੀ ਆ।
ਲੇਵਾ ਤਾਂ ਬਹੁਤ ਵਧੀਆ ਬਣਾਉਂਦੀ ਆ ਬਾਈ, ਬਹੁਤ ਚੰਗਾ ਬਣਾਉਂਦੀ।
ਠੀਕ ਹੈ ਜੀ। ਲੇਵਾ ਬਾਈ ਦੱਸਦਾ ਬਹੁਤ ਚੰਗਾ ਤਿਆਰ ਕਰਦੀ ਆ। ਬਾਕੀ ਤਿਆਰੀ ਹਵਾਨੇ ਦੀ ਤੁਸੀਂ ਵੇਖ ਹੀ ਰਹੇ ਆ, ਹਜੇ ਦਿਨ 4-5 ਲੈ ਜਾਣੇ ਆ। ਵਲ ਢਿੱਲਾਂ ਹਜੇ ਕਾਫੀ ਬਾਕੀ ਆ। ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਕੱਦ ਵਜਨ ਬਹੁਤ ਹੈ, ਹਵਾਨਾ ਸੋਹਣਾ, ਉੱਪਰੋਂ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ, ਕੋਈ ਸਾਈਡ ਨਹੀਂ, ਕੋਈ ਭਲ ਨਹੀਂ, ਰੂੰ ਵਰਗਾ ਹਵਾਨਾ। ਮੂੰਹ ਮੱਥੇ ਦੀ ਸੋਹਣੀ ਹੈ, ਬੋਦੀ ਵਾਲੀ ਵੱਛੀ। ਮੁੱਲ ਬਈ ਜਾਇਜ਼ ਜਿਹਾ ਲੈਣ ਦੇਣ ਵਾਲਾ।
ਮੁੱਲ ਤਾਂ ਯਾਰ ਕਰੀ ਜਾਂਦੇ 60 ਵੀ ਕਰੀ ਜਾਂਦੇ, 62 ਵੀ ਕਰੀ ਜਾਂਦੇ ਆ, ਆਪਾਂ 53,000 ਦੀ ਦੇ ਦਾਂਗੇ ਬਾਈ।
53,000 ਦੀ।
ਹਾਂ, 53,000 ਦੀ।
ਸਹੀ ਹੈ। ਦੋਸਤੋ, ਮੁੱਲ ਕਰਨ ਨੂੰ ਤਾਂ ਬਾਈ ਕਹਿੰਦਾ 60,000 ਵੀ ਕਰਦੇ ਆ, 62,000 ਵੀ ਕਰਦੇ ਆ, 53,000 ਦੀ ਬਾਈ ਕਹਿੰਦਾ ਦੇ ਦੂੰਗਾ। 53,000 ਚੋਂ ਥੋੜਾ ਘਣਾ ਛੋੜ ਛੱਪਾ ਮਾਣ ਤਾਣ ਬਾਈ ਮੌਕੇ ਤੇ ਆਏ ਗਏ ਭੈਣ ਭਰਾ ਦਾ ਕਰ ਦੂ। ਮੁੱਲ ਕਰਨ ਨੂੰ 60 62,000 ਬਾਈ ਕਹਿੰਦਾ ਕਰਦੇ ਆ, ਦੇਣ ਲੈਣ ਵਾਲੀ ਡਿਮਾਂਡ ਆ 53,000। ਛੋੜ ਵਿੱਚੋਂ ਬਾਈ ਜ਼ਰੂਰ ਕਰੂਗਾ। ਸੀਲ ਸਾਊ ਫੁੱਲ ਹੈ, 17-18 ਕਿਲੋ ਦੁੱਧ ਪਹਿਲੇ ਸੂਏ ਪਲੂਣ ਥੱਲੋਂ ਚੋਲਿਆ। ਵਲ ਢਿੱਲਾਂ ਹਜੇ ਕਾਫੀ ਬਾਕੀ ਆ, ਬਾਕੀ ਦਿਨ ਹਜੇ 4-5 ਬਾਈ ਦੱਸਦਾ ਇਹ ਲੈ ਜੂਗੀ। ਜਿੱਦਣ ਤਿਆਰ ਹੋ ਜਾਂਦੀ ਪੂਰਾ ਵੱਡਾ ਹਵਾਨਾ ਤਿਆਰ ਕਰਕੇ ਸੂ। ਬਿਲਕੁਲ ਜਾਇਜ਼ ਜਿਹਾ ਮੁੱਲ ਹੈ, ਜਿਹੜੇ ਹਿਸਾਬ ਨਾਲ ਵੈੜ ਦਾ ਕੱਦ ਕਾਠ ਹੈ, ਵਜਨ ਆ ਤੇ ਦੁੱਧ ਬਾਈ ਦੱਸਦਾ 17-18 ਕਿਲੋ ਅਸੀਂ ਚੋਇਆ ਪਹਿਲੇ ਸੂਏ, ਦੂਜੇ ਸੂਏ ਹੁਣ ਸੂੰਦੀ ਹੈ, ਉਸ ਹਿਸਾਬ ਨਾਲ ਜਾਇਜ਼ ਹੀ ਡਿਮਾਂਡ ਆ 53,000। ਮਾਣ ਤਾਣ ਹੋ ਜੂ, ਸੀਲ ਸਾਊ ਫੁੱਲ ਹੈ, ਭਾਵੇਂ ਜਵਾਕ ਚੋਈ ਜਾਣ, ਮੱਝ ਵਰਗਾ ਦੁੱਧ ਹੋਊ। ਜਿਹੜੇ ਵੀ ਭੈਣ ਭਰਾ ਦੇ ਪਸੰਦ ਆਉਂਦੀ ਹੈ, ਫੋਨ ਨੰਬਰ ਵੀਰ ਦਾ ਲਗਾਤਾਰ ਸਕਰੀਨ ਤੇ ਚੱਲੀ ਜਾਂਦਾ। ਕਾਫੀ ਪਸ਼ੂ ਰੱਖੇ ਹੋਏ ਆ ਵੀਰ ਦੇ ਘਰੇ, ਡੈਰੀ ਦੁੱਧ ਪਾਉਂਦਾ। 8-9 ਦੇ ਕਰੀਬ ਟੋਟਲ ਪਸ਼ੂ ਆ, ਵਿੱਚ 4-5 ਨਗ ਵੱਡੇ ਆ ਤੇ 4-5 ਨਗ ਇੱਧਰ ਛੋਟੇ ਆ। ਜਿਹੜੇ ਵੀ ਭੈਣ ਭਰਾ ਦੇ ਪਸੰਦ ਆਉਂਦੀ ਆ, ਤੁਸੀਂ ਬਾਈ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।